ਟਰਾਲੀ ਬੰਦਾ ਬੈਕ ਕਰ ਰਿਹਾ ਵੀ ਪੱਕਾ ਡਰਾਈਵਰ ਏ। ਮੁੰਡਾ ਛੋਟਾ ਜਿਹਾ ਹੀ ਏ, ਪੰਦਰਾਂ ਸਾਲਾਂ ਦਾ। ਐ ਇੱਧਰ ਨੂੰ ਰੱਖ ਪਰਾਂ ਨੂੰ।
ਰਾਹ ਹੀ ਪੂਰਾ ਪੂਰਾ
ਹਾਂ, ਰਾਹ ਕੱਟ, ਸਿੱਧਾ ਕਰ ਲੈ ਬਸ। ਲੈ ਗਿਆ, ਲੈ ਗਿਆ ਕੱਢ ਕੇ। ਐ ਨੂੰ ਜ਼ਿਆਦਾ ਇੱਧਰ ਹੋ ਗਈ ਏ, ਐ ਨੂੰ ਕਰ ਇੱਧਰ ਨੂੰ। ਥੱਲੇ ਵਾਲਿਆਂ ਦਾ ਜ਼ੋਰ ਜ਼ਿਆਦਾ ਲੱਗੀ ਜਾਂਦਾ, ਟਰੈਕਟਰ ਵਾਲੇ ਦਾ ਘੱਟ ਲੱਗ ਰਿਹਾ। ਪਰਾਂ ਨੂੰ, ਪਰਾਂ ਨੂੰ, ਮਾੜਾ ਜਿਹਾ ਪਰਾਂ ਨੂੰ ਕਰ ਲੈ ਬਸ, ਸਿੱਧੀ ਜਾਣ ਦੇ ਹੁਣ। ਪੱਕਾ ਡਰਾਈਵਰ। ਲੰਘ ਗਈ ਬਈ।
ਥੋੜੀ ਥੋੜੀ ਕੱਟੀ ਜਾ ਇੱਧਰ ਨੂੰ।
ਆ ਇੱਧਰ ਡਿੱਗਦਾ ਟਾਇਰ। ਪੱਕਾ ਡਰਾਈਵਰ ਹੈ ਨਾ? ਪੱਕਾ ਡਰਾਈਵਰ ਹਾਂ।
ਠੀਕ ਹੈ, ਪਰ ਪਾਵਰ ਸਟੀਅਰਿੰਗ ਚ ਐਵੇਂ ਵੀ ਇੰਨਾ ਨਹੀਂ ਹੈਗਾ, ਪਿੱਛਾ ਕਰਨੀ ਪੈਂਦੀ ਉਹਨੇ ਤਾਂ ਥਾਂ ਤੇ ਹੀ ਘੁੰਮ ਜਾਣਾ ਟਰੈਕਟਰ।
ਠੀਕ ਘੱਟ ਹਜੇ ਟ੍ਰੇਨਿੰਗ।
ਹਾਂ, ਘੱਟ ਹੈ।
ਮੈਂ ਫੋੜ ਤੇ ਇੱਥੋਂ ਲੈ ਜਾਣਾ ਬੈਕ, ਨਾਲੇ ਪਾਵਰ ਨਹੀਂ ਹੈਗਾ ਨਾ ਬਿਨਾ ਇੱਕ ਵਾਰੀ ਵੀ ਅੱਗੇ ਕਰੇ।
ਭਰੀ ਟਰਾਲੀ,
ਹਾਂ
ਵੱਡੀ ਟਰਾਲੀ, ਵੱਡੀ ਟਰਾਲੀ
ਹਾਂ, ਜਿੱਡੀ ਮਰਜ਼ੀ ਹੋਵੇ।
ਲੈ ਵੜੇ ਵੱਜ ਗਏ। ਚਲੋ
ਚੱਲ ਚੱਲ।
ਪਿੱਛੇ ਵਾਧੂ ਹੁਣ। ਚੱਲ ਵੀ ਬਣ ਗਈ ਗੱਲ। ਪਿਆ ਸਾਡਾ ਥੋੜਾ ਹੀ ਸੀ। ਓਕੇ।
ਫਿਰ ਉਹ ਚ ਪਾ ਦੇ ਪਿੰਨ।
तीन तो पाया हुआ है।
ਬਸ ਫਿਰ ਇੱਕ ਤਾਂ ਰਹਿ ਜਾਈ। ਆਰਾਮ ਨਾਲ, ਆਰਾਮ ਨਾਲ।
निकाल दियो ना यूज करने क्या क्या
वो अभी पकड़ के उठाओ, पकड़ के कानू हाथे परुन डलायो।
ਨਹੀਂ, ਕੀ ਇਹ ਪੈਪ ਦੂਜੇ ਟਰੈਕਟਰ ਦਾ ਪੈਂਤੀ ਦਾ?
ਹਾਂ।
देखो एक बार। थोड़ी थोड़ा ਉਂਗਲਾਂ ਜ਼ਿਆਦਾ
ਲੈ ਖਾਂ, ਬਣ ਗਈ ਕੰਮ ਇਹਨਾਂ ਦਾ ਤੇ।
बन गया, बन गया।
ਤੇਰੇ ਕਰਕੇ ਗਿਰਿਆ ਮੈਂ ਚੱਕਦਾ ਨਹੀਂ।
अरे यार, ले मेरे करके गिरा।
ਲੈ,
चल भी ठीक है यार।
ਇਹ ਪਹਿਲੀ ਲਿਫਟ ਤੇਰੇ ਨਾਮ ਤੇ ਵੇ।
ਪਹਿਲੀ ਲਿਫਟ ਆ।
ਹਾਂ।
ਉਹ ਨਾਲੀ ਜੀ ਸਾਲੀ ਛੋਟੇ ਟਰੈਕਟਰ ਦੀ ਹੈ।
और पीछे कर दो, और खोल में चले जाएंगे, खाली हो जाएगा।
ਉਹ
और कहता काम कर लो, दिन भर गल्ला मारी अंदर पौड़ी।
ਲੋ ਜੀ, ਫੁੱਲ ਫੇਰਾਂ ਚ ਲੈ ਕੇ ਚੱਲੇ ਪਟਿਆਲੇ। ਬੋਰੇ 'ਚ ਲਵਾਂਗੇ ਪਾ ਤੇ ਲੈ ਜਾਂਗੇ ਪਟਿਆਲਾ। ਹਾਂਜੀ, ਅਸੀਂ ਜਾ ਰਹੇ ਹਾਂ ਮੰਡੀ, ਦਾਣਾ ਮੰਡੀ। ਮੱਛਰਦਾਨੀ ਨਾਲ ਲੈ ਕੇ। ਮੰਡੀ 'ਚ ਮੱਛਰ ਬਹੁਤ ਜ਼ਿਆਦੇ ਹੈ, ਮੱਛਰਦਾਨੀ ਲਾ ਕੇ ਸੌਣਾ ਰਾਤ ਨੂੰ। ਇਸ ਕੰਬਲ ਲੈ ਲਿਆ ਏ, ਮੌਸਮ ਸਹੀ ਹੈ, ਠੰਡਾ ਮੌਸਮ ਹੈ, ਗਰਮੀ ਹੈ ਤਾਂ ਮੱਛਰ ਮੱਛਰ ਕਰਦਾ, ਉਹਦਾ ਇੰਤਜ਼ਾਮ ਕਰ ਕਰ ਚੁੱਕੇ ਹਾਂ। ਮੰਡੀ ਸਾਡੇ ਲਾਗੇ ਹੀ ਹੈ, ਪਿੰਡ ਦੇ ਤਿੰਨ ਕਿਲੋਮੀਟਰ ਪਿੰਡੋਂ, ਮਾਜਰੀ ਪਿੰਡ। ਲਾਈਟਾਂ ਹੀ ਲਾਈਟਾਂ ਜਗ ਰਹੀਆਂ ਨੇ। ਸਾਰੀ ਕਣਕ ਪਈ ਹੈ ਅਸਮਾਨ ਥੱਲੇ।
ਲੋ ਜੀ, ਆ ਆਪਣੀ ਢੇਰੀ। ਓਏ ਮਨੀਮ, ਹਾਂ ਧਰ ਦੇ ਇੱਥੇ ਬੋਲ ਜੋ ਧਰ ਦੇ ਇੱਥੇ ਲਾਨੇ ਹੁਣ ਇਹਨੂੰ ਲਾ ਲੂ ਕੇ ਫਿਰ ਜਾਇਆ, ਠੀਕ ਹੈ? ਮੋਟਰਸਾਈਕਲ ਦੇ ਧਰ ਦੇ ਨਾ, ਉਹ ਟੇਢਾ ਕਰ ਦੇ ਦੂਜੀ ਤਰ੍ਹਾਂ ਬਸ। ਲੋ ਜੀ, ਕੰਡੇ ਲੱਗ ਚੁੱਕੇ ਨੇ। ਹਾਂਜੀ, ਮੱਛਰਦਾਨੀ ਵਾਲਾ ਦੇ ਕੰਮ ਹੋ ਗਿਆ ਫੇਲ ਤੇ ਸਕੀਮ ਮੁੰਨਾ ਦਾ ਗੱਡੀ ਲੈ ਜਾ, ਗੱਡੀ 'ਚ ਪਈ ਜਾ ਕੇ ਮੰਡੀ 'ਚ ਗੱਡੀ ਲੈ ਕੇ ਚੱਲਿਆ ਹੁਣ। ਮੱਛਰਦਾਨੀ ਉੱਥੇ ਲੱਗੀ ਨਹੀਂ ਸਾਡੇ ਤੋਂ, ਗੱਲ ਬਣੀ ਨਹੀਂ। ਤੇ ਆਹ ਗੱਡੀ ਵਾਲੀ ਸਕੀਮ ਠੀਕ ਹੈ। ਚੱਲ ਵੀ ਚੱਲ। ਇੱਧਰ ਨੂੰ ਰਾਣੂ, ਚੱਲ ਚੱਲ, ਬਸ ਬਸ। ਚਲੋ ਜੀ, ਮੈਂ ਬਣੀ ਨਾ ਗੱਲ ਹਨਾ, ਤੇ ਉਦੋਂ ਹੀ ਆਪਾਂ ਨੂੰ ਪਤਾ ਦਿਮਾਗ 'ਚ ਆ ਜਾਂਦੀ ਗੱਲ, ਤੇ ਉਹਦੀ ਗੱਡੀ ਲੈ ਜਾਂਦਾ ਮੈਂ ਇਕੱਲਾ ਹੀ ਹੈਂ।
ਫਿਰ ਤਾਂ ਹੀ ਤੈਨੂੰ ਦਿਮਾਗ ਆਉਂਦੇ ਨੇ।
ਠੀਕ ਹੈ, ਨਾ ਮੱਛਰਦਾਨੀ ਦੀ ਲੋੜ ਤੇ ਨਾ ਕੱਪੜਿਆਂ ਬਿਸਤਰਿਆਂ ਦੀ ਲੋੜ। ਇਹ ਕੰਮ ਮਾਰੋ ਮਾਰ।
भराई रात को करते हो?
हाँ, ये दिन में धूप होता है ना बहुत।
दिने वो जा रहा है।
हाँ।
कितने बंदे हो?
बंदे अभी तो पाँच ही है, कल आने वाला
कम है। मच्छर बड़ा है ना?
हाँ, मच्छर बहुत है।
मच्छर बहुत ज़्यादा है। काटता है आपको?
हम्म।
हैं? फिर ऐसे सोता, कैसे सोता है मच्छरदानी लगाकर?
मच्छरदानी लगा के भी नहीं होता है तो भी अंदर बढ़ जाता है।
हाँ, मैं तो गाड़ी लाया, मैं गाड़ी में सो जाएगा।
हाँ, ठीक है।
पहले मच्छरदानी भी लाया था, बात नहीं बना, मैं गाड़ी में ठीक है। वैसे रात को जहाँ कुछ छेड़ता तो नहीं है kanak है?
ना। ना।
कोई उठाने वाला तो नहीं आता रात को?
ना।
आप जागते ही रहता है रात को?
हाँ हाँ, जाते रहता रहता हूँ।
सारी रात?
जागेंगे तो फिर काम होगा, सोना तो पड़ेगा दो घंटे।
आहो, बारी बारी सोता होगा,
ना ना, बारी
सारे इकट्ठे सो जाता है। फिर कौन निगरानी रखता है? हैं?
सब ऊपर कोई नहीं आता।
ऊपर वाला। <laughs>
रात में तो कोई छेड़ता नहीं है, किसी का किसी का काम चलता रहता है।
अच्छा, हाँ हाँ। दिन को
दिन में तो वो आदमी रहता है ना, दिन में कौन,
दिन को नहीं है ना, दिन को नहीं छेड़े।
दिन में तो पूरी मंडी आना।
हम्म। आप यूपी हो बिहार तो?
क्या
अच्छा, बिहार से। कितने साल हो गया जहाँ आते पर
यहाँ के पास
इस आड़ती के पास
अब हो गया सात आठ साल, आठ सात आठ साल हो गया जब से खोला है तब से।
जहाँ आते हैं? जीरी भी लगाता है कि नहीं
हाँ हाँ,
लगाएगा? हैं?
हम लगाते हैं अकेले, ये लोग नहीं लगाता।
अच्छा,
बंद लेके जाता हूँ।
ये वापस चला जाता है। आधा लोग है, आधा लोग वापस चला जाता है।
ये कोई और कोई काम कर लो।
अरे यार कहीं देर मारना रे।
जोरे मारे ड्यूटी करेगी।
ਮੈਂ ਵੀ ਐ ਬੰਦੇ ਨੇ ਦੱਸ ਹੈਂ, ਮਿਹਨਤ ਕਰ ਰਹੇ ਨੇ ਦਿਨ ਰਾਤ। आपका पंजाब कनेडा है,
हाँ, जैसे यहाँ का आदमी चले जाते कनाडा।
है ना? हमारे कनेडा जाता है लोग।
बहुत है कनाडा में, पंजाब का बहुत है कनाडा में।
हाँ, ਪੰਜਾਬੀ ਸਾਰੇ ਕੈਨੇਡਾ ਚਲਾ ਗਿਆ, ਅਮਰੀਕਾ ਚਲਾ ਗਿਆ, ਹੈ ਨਾ? ਮੱਛਰ ਹੀ ਬੜਾ ਯਾਰ ਬਾਹਰ। ਚਲੋ ਕਰੋ ਕੰਮ। ਬਾਬਾ ਦੇ ਸੌਂ ਗਏ ਵਿਚਾਰਾ ਲੈ ਕੇ ਕੱਪੜਾ ਵਲੇਟ ਕੇ ਐਨ ਚੰਗੀ ਤਰ੍ਹਾਂ। ਵਧੀਆ ਹੈ ਨਾ, ਪੁਰਾਣੇ ਬੰਦੇ ਸੌਂ ਜਾਂਦੇ ਨੇ ਜੀ। ਹਿੱਲਦੇ ਹੀ ਉਹ ਬਾਬਾ ਵਿੱਚੋਂ। ਹਾਂ ਜੀ, ਸਾਡਾ ਆੜਤੀ ਆਂਦਾ ਵੀ ਕੋਈ ਲੋੜ ਨਹੀਂ ਟੈਨਸ਼ਨ ਲੈਣ ਦੀ, ਇੱਥੇ ਕੋਈ ਨਹੀਂ ਛੇੜਦਾ ਕਣਕ ਨੂੰ। ਬਾਬਾ ਇਹ ਬੋਲ ਰਹੇ, ਅਸੀਂ ਜਾਗਦੇ ਰਹਿੰਦੇ ਹਾਂ ਸਾਰੀ ਰਾਤ, ਟੈਨਸ਼ਨ ਨਾ ਲੈ ਤੂੰ। ਆਲੇ ਦੁਆਲੇ ਢੇਰੀਆਂ ਨੇ, ਕੰਮ ਚੱਲਦਾ ਰਹਿੰਦਾ, ਕੋਈ ਪੱਖਾ ਲਾ ਰਿਹਾ, ਕੋਈ ਬੋਰੀਆਂ ਭਰ ਰਿਹਾ। ਤੇ ਮੱਛਰ ਬਹੁਤ ਇਹਦੇ ਤੇ ਨੀਂਦ ਆਉਣੀ ਨਹੀਂ, ਤੇ ਗੱਡੀ 'ਚ ਵੀ ਗਰਮੀ ਲੱਗਦੀ ਏ। ਤੇ ਕੋਈ ਦਾਣਾ ਮੱਛਰ ਦਾ ਇੱਕ ਦੋ ਵਿੱਚ ਵੜ ਗਿਆ ਤੇ ਉਹ ਵੱਡੀ ਲਗਾ ਹੁੰਦਾ, ਉਦੋਂ ਦਾਣਾ ਮਾਰਨਾ ਫਿਰ ਫਿਰ ਵੜ ਜਾਂਦੇ ਨੇ। ਇਹ ਵੀ ਗੱਲ ਬਣਦੀ ਇੱਥੇ ਭਾਈ, ਘਰੀ ਜਾਣਾ ਪਊ। ਹੋ ਗਿਆ ਸਾਡਾ ਆੜਤੀ ਗੱਡੀ 'ਚ ਵੀ ਮੇਰਾ ਸਰਨਾਮ ਹੀ ਹੈ ਕੁਲਦੀਪ ਸਿੰਘ ਨਾਂ ਇਹਦਾ, ਤਾਂ ਟੈਨਸ਼ਨ ਨਾ ਲੈ, ਕੋਈ ਨਹੀਂ ਛੇੜਦਾ ਇੱਥੋਂ, ਸਾਡੀ ਜ਼ਿੰਮੇਵਾਰੀ ਹੈ। ਬਸ ਠੀਕ ਹੈ, ਫਿਰ ਚੱਲਦੇ ਹਾਂ ਘਰ ਆਪਾਂ।